ਵੈਗੁਰਜੀ ਕਾਕਾ ਸਾਹਿਬ ਵੈਗੁਰਜੀ ਕੇ ਫਤਿਹ ਭਾਈ ਸਾਹਿਬ ਵੈਗੁਰਜੀ ਕਾਕਾ ਸਾਹਿਬ ਫਤਿਹ ਤੁਹਾਡੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇਹ ਕੌਮ ਕਦੀ ਭੁੱਲ ਨਹੀਂ ਸਕਦੀ ਕਿਸਾਨ ਸਾਡੇ ਪੰਜਾਬ ਦੇ ਭਾਰਤ ਨਹੀਂ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਸਤਿ ਸ੍ਰੀ ਅਕਾਲ ਵੈਗੁਰਜੀ ਕਾਕਲ ਸਾਹਿਬ ਵੈਗੁਰਜੀ ਕੇ ਫਤਿਹ ਭਾਈ ਸਾਹਿਬ ਵੈਗੁਰਜੀ ਕਾਕਲ ਸਾਹਿਬ ਜੀ ਫਤਿਹ ਤੁਹਾਡੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋ ਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇਹ ਕੰਮ ਕਦੀ ਭੁੱਲ ਨਹੀਂ ਸਕਦੀ ਕਿਸਾਨ ਸਾਡੇ ਪੰਜਾਬ ਦੇ ਭਾਰਤ ਦੇ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਸਤਿ ਸ੍ਰੀ ਅਕਾਲ ਵੈਗੁਰਜੀ ਕਾਕਾ ਸਾਹਿਬ ਵੈਗੁਰਜੀ ਕੇ ਫਤਿਹ ਭਾਈ ਸਾਹਿਬ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਤੁਹਾਡੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇਹ ਕੌਮ ਕਦੀ ਭੁੱਲ ਨਹੀਂ ਸਕਦੀ ਕਿਸਾਨ ਸਾਡੇ ਪੰਜਾਬ ਦੇ ਭਾਰਤ ਨਹੀਂ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਸਤਿ ਸ੍ਰੀ ਅਕਾਲ ਵੈਗੁਰਜੀ ਕਾਕਲ ਸਾਹਿਬ ਵੈਗੁਰਜੀ ਕੇ ਫਤਿਹ ਭਾਈ ਸਾਹਿਬ ਵੈਗੁਰਜੀ ਕਾਕਲ ਸਾਹਿਬ ਫਤਿਹ ਤੁਹਾਡੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇਹ ਕੌਮ ਕਦੀ ਭੁੱਲ ਨਹੀਂ ਸਕਦੀ ਕਿਸਾਨ ਸਾਡੇ ਪੰਜਾਬ ਦੇ ਭਾਰਤ ਦੇ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਵਾਇਗੁਰਜੀ ਕਾਕਲ ਸਾਹਿਬ ਵਾਇਗੁਰਜੀ ਕੇ ਫਤਿਹ ਭਾਈ ਸਾਹਿਬ ਵਾਇਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਲੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇਹ ਕੌਮ ਕਦੀ ਭੁੱਲ ਨਹੀਂ ਸਕਦੀ ਕਿਸਾਨ ਸਾਡੇ ਪੰਜਾਬ ਦੇ ਭਾਰਤ ਦੇ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਸਤਿ ਸ੍ਰੀ ਅਕਾਲ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਭਾਈ ਸਾਹਿਬ ਵੈਗੁਰਜੀ ਕਾ ਖਾਲਸਾ ਫਤਿਹ ਤੁਹਾਡੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇੱਕ ਔਮ ਕਦੀ ਭੁੱਲ ਨਹੀਂ ਸਕਦੀ ਕਿਸਾਨ ਸਾਡੇ ਪੰਜਾਬ ਦੇ ਭਾਰਤ ਨਹੀਂ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਫਤਿਹ ਵੈਗੁਰਜੀ ਕਾਕਲ ਸਾਹਿਬ ਵੈਗੁਰਜੀ ਕੇ ਫਤਿਹ ਭਾਈ ਸਾਹਿਬ ਵੈਗੁਰਜੀ ਕਾਕਲ ਸਾਹਿਬ ਫਤਿਹ ਤੁਹਾਡੇ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ ਤੁਸੀਂ ਤੰਦਰੁਸਤ ਹੋ ਵੋ ਅੱਗੇ ਆ ਕੇ ਫੇਰ ਲੀਡ ਕਰੋ ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ ਇਹ ਕੰਮ ਕਦੀ ਭੁੱਲ ਨਹੀਂ ਸਕਦੇ ਕਿਸਾਨ ਸਾਡੇ ਪੰਜਾਬ ਦੇ ਭਾਰਤ ਨਹੀਂ ਭੁੱਲ ਨਹੀਂ ਸਕਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਰ ਪਾਸੇ ਤੁਹਾਡੀਆਂ ਅਰਦਾਸਾਂ ਤੁਹਾਡੀ ਤੰਦਰੁਸਤੀ ਦੀਆਂ ਅਰਦਾਸਾਂ ਹੋ ਗਈਆਂ ਹੋ ਵੀ ਰਹੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ ਭਾਈ ਸਾਹਿਬ ਫਤਿਹ